ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਰਾਜਪੁਰਾ ਦਾ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਪਿਛਲੇ ਕਈ ਸਾਲਾਂ ਤੋਂ ਕਿਸੇ ਨਾ ਕਿਸੇ ਕਾਰਨ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਇਹਦੇ ਇਤਨੀ ਕਹਿ ਸਕਦੇ ਹਾਂ ਕਿ ਮਾਨਤਾ ਹੈ ਕਿ ਚੰਗੇ ਤੋਂ ਚੰਗਾ ਵਿਅਕਤੀ ਵੀ ਇਹਦਾ ਮੈਂਬਰ ਬਣਨ ਦੇ ਲਈ ਉਤਸੁਕ ਰਹਿੰਦਾ, ਚਾਹਵਾਨ ਰਹਿੰਦਾ, ਪਰ ਹਰ ਵਿਅਕਤੀ ਉਹਦਾ ਮੈਂਬਰ ਨਹੀਂ ਬਣ ਪਾਉਂਦਾ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਫਿਲਹਾਲ ਇੱਥੇ ਦੋ ਸੀਟਾਂ ਖਾਲੀ ਸਨ। ਸੀਟਾਂ ਖਾਲੀ ਨੂੰ ਦੇਖਦੇ ਹੋਏ ਵਿਰੋਧੀ ਪਾਰਟੀ ਨੇ ਦੋ ਮੈਂਬਰ ਬਣਾ ਲਏ, ਮੈਂਬਰਸ਼ਿਪ ਦੀ ਪਰਚੀ ਕੱਟ ਦਿੱਤੀ ਗਈ। ਪਰ ਦੂਜੇ ਪਾਸੇ ਵੀ ਲੱਗਦਾ ਕਿ ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹ ਕਾਫੀ ਸਟਰੋਂਗ ਨੇ। ਇਸ ਲਈ ਉਹਨਾਂ ਵੱਲੋਂ ਉਹਨਾਂ ਦੋ ਮੈਂਬਰਾਂ ਦੀ ਮੈਂਬਰਸ਼ਿਪ ਖਾਰਜ ਕਰ ਦਿੱਤੀ ਜਾਂ ਕਹਿ ਸਕਦੇ ਹਾਂ ਕੈਂਸਲ ਕਰ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੀ ਕੱਲ੍ਹ ਮੀਟਿੰਗ ਹੋਈ ਸੀ, ਲੱਗਦਾ ਸੀ ਉਸ ਮੀਟਿੰਗ ਦੇ ਵਿੱਚ ਇਹ ਮਾਮਲਾ ਉੱਠ ਸਕਦਾ ਹੈ, ਪਰ ਦੂਜੇ ਪਾਸੇ ਮੌਜੂਦਾ ਪ੍ਰਧਾਨ ਅਤੇ ਉਹਦੇ ਸਮਰਥਕਾਂ ਦੀ ਸਟਰੈਂਥ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਵਿਰੋਧੀ ਇਹ ਮਾਮਲਾ ਤੱਕ ਵੀ ਨਹੀਂ ਉਠਾ ਸਕੇ। ਦੋਸਤੋ, ਸੂਤਰਾਂ ਮੁਤਾਬਿਕ ਦੋ ਮੈਂਬਰ ਦੀ ਸੀਟਾਂ ਖਾਲੀ ਹੋਣ ਤੋਂ ਬਾਅਦ ਕੁਝ ਦਿਨ ਪਹਿਲੇ ਵਿਰੋਧੀ ਧਿਰ ਵੱਲੋਂ ਦੋ ਮੈਂਬਰ ਬਣਾ ਲਏ ਗਏ ਤੇ ਉਹਨਾਂ ਦੀ ਪਰਚੀ ਜਾਂ ਕਹਿੰਦੇ ਰਸੀਦ ਕੱਟ ਦਿੱਤੀ ਗਈ। ਉਹਨਾਂ ਵੱਲੋਂ ਰਸੀਦ ਕੱਟੀ ਗਈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਨਾ ਤਾਂ ਉਸ ਦੇ ਲਈ ਹਾਊਸ ਦੀ ਸਹਿਮਤੀ ਲਈ ਗਈ ਸੀ, ਨਾ ਹੀ ਪ੍ਰਧਾਨ ਦੀ ਸਹਿਮਤੀ ਲਈ ਗਈ। ਨੈਚੁਰਲ ਸੀ, ਜਦੋਂ ਨਾ ਪ੍ਰਧਾਨ ਦੀ ਸਹਿਮਤੀ ਸੀ, ਨਾ ਹਾਊਸ ਦੀ ਸਹਿਮਤੀ ਸੀ, ਤਾਂ ਉਹਦੇ ਤੇ ਕੁਐਸਚਨ ਮਾਰਕ ਲੱਗਣਾ ਲਾਜ਼ਮੀ ਸੀ। ਸੂਤਰ ਦੱਸਦੇ ਨੇ ਕਿ ਜਦੋਂ ਇਹ ਮਾਮਲਾ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੇ ਪ੍ਰਧਾਨ ਦੇਵਕੀ ਨੰਦਨ ਦੇ ਧਿਆਨ ਵਿੱਚ ਆਇਆ, ਤਾਂ ਉਹਨਾਂ ਨੇ ਉਹੀ ਕੀਤਾ ਜੋ ਲਾਅ ਬੋਲਦਾ ਹੈ, ਜੋ ਕਾਨੂੰਨ ਬੋਲਦਾ ਹੈ, ਜੋ ਐਕਟ ਬੋਲਦਾ ਹੈ। ਸੂਤਰ ਦੱਸਦੇ ਨੇ ਕਿ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਇਹ ਰਸੀਦ ਕੱਟੀ ਗਈ ਸੀ ਜਾਂ ਮੈਂਬਰ ਬਣਾਏ ਗਏ ਸਨ। ਇਸ ਲਈ ਉਹਨਾਂ ਨੇ ਉਹਨਾਂ ਦੀ ਕਿਸੇ ਦੇ ਮੈਂਬਰਸ਼ਿਪ ਨੂੰ ਨਹੀਂ ਮੰਨਿਆ, ਰੱਦ ਕਰ ਦਿੱਤਾ ਗਿਆ। ਸੂਤਰ ਇਹ ਦੱਸਦੇ ਨੇ ਕਿ ਇਹ ਗੱਲ ਕਹੀ ਗਈ, ਮੈਂਬਰਸ਼ਿਪ ਦਾ ਮਾਮਲਾ ਹਾਊਸ ਵਿੱਚ ਡਿਸਕਸ ਕੀਤਾ ਜਾਵੇਗਾ।
ਦੋਸਤੋ, ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਦੇਵਕੀ ਨੰਦਨ ਨੇ, ਉਹਦੇ ਸਾਥੀਆਂ ਨੇ ਇਸ ਮਾਮਲੇ ਨੂੰ ਲੈ ਕੇ ਆਪਣੀ ਤਾਕਤ, ਆਪਣੀ ਸ਼ਕਤੀ ਦਾ ਅਹਿਸਾਸ ਵਿਰੋਧੀਆਂ ਨੂੰ ਕਰਵਾ ਦਿੱਤਾ। ਦੋਸਤੋ, ਕੱਲ੍ਹ ਜਿਹੜੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਇਹ ਮਾਮਲਾ ਵੀ ਆਇਆ ਕਿ ਜਿਹੜੀ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਸਕੂਲ ਬਣਾਉਣ ਲਈ ਥਾਂ ਲਈ ਗਈ ਸੀ, ਉਹ ਟਾਈਮ ਤੇ ਉਹਨੂੰ ਜਿਹੜਾ ਉਹਦਾ ਨਿਰਮਾਣ ਨਾ ਕਰਨ ਕਰਕੇ ਪੈਪਸੂ ਬੋਰਡ ਵੱਲੋਂ ਉੱਥੇ 5,99,000 ਦੇ ਕਰੀਬ ਜੁਰਮਾਨਾ ਲਾ ਦਿੱਤਾ ਗਿਆ ਸੀ। ਉਹ ਮਾਮਲਾ ਵੀ ਡਿਸਕਸ ਕੀਤਾ ਗਿਆ। ਡਿਸਕਸ ਕਰਨ ਤੋਂ ਬਾਅਦ ਇਹ ਗੱਲ ਕਹੀ ਗਈ ਕਿ ਇਹ ਚੈਰੀਟੇਬਲ ਟਰਸਟ ਹੈ, ਇਸ ਲਈ ਇਸ ਮਾਮਲੇ ਨੂੰ ਲੈ ਕੇ ਇਹ ਜੁਰਮਾਨਾ ਲਾਇਆ ਗਿਆ ਹੈ, ਇਹਨੂੰ ਮਾਫੀ ਨੂੰ ਲੈ ਕੇ ਪੈਪਸੂ ਦੇ ਕੋਲ ਅਰਜ਼ੀ ਲਾਈ ਜਾਵੇਗੀ। ਦੋਸਤੋ, ਜਦੋਂ ਇਸ ਸੰਬੰਧੀ ਪਟੇਲ ਮੈਮੋਰੀਅਲ ਨੈਸ਼ਨਲ ਸੁਸਾਇਟੀ ਦੇ ਪ੍ਰਧਾਨ ਦੇਵਕੀ ਨੰਦਨ ਦਾ ਪੱਖ ਲੈਣ ਦੇ ਲਈ ਦੋ ਵਾਰ ਫੋਨ ਕੀਤਾ ਗਿਆ, ਤਾਂ ਉਹਨਾਂ ਨੇ ਫੋਨ ਤੇ ਗੱਲ ਕਰਨ ਦੀ ਖੇਚਲ ਤੱਕ ਨਹੀਂ ਕੀਤੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।